Kitab Kafila ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ ਰਾਮ ਸਰੂਪ ਅਣਖੀ ਦਾ ਸਾਹਿਤ ਅਕਾਦਮੀ ਇਨਾਮ ਜੇਤੂ ਨਾਵਲ ਕੋਠੇ ਖੜਕ ਸਿੰਘ। ਚਲੋ ਪੜ੍ਹਦੇ ਹਾਂ ਇਸ ਨਾਵਲ ਨੂੰ ਅੱਗੇ। ਰਾਤ ਨੂੰ ਤਾਂ ਨੂੰਹ ਸੱਸ ਚੁੱਪ ਰਹੀਆਂ, ਪਰ ਤੜਕੇ ਜਦੋਂ ਪ੍ਰੀਤਮ ਬੈਠਕ ਵਿੱਚੋਂ ਉੱਠਿਆ ਤਾਂ ਉਹ ਦੋਵੇਂ ਕੁੱਦ ਕੇ ਉਹਦੇ ਗਲ ਪੈ ਗਈਆਂ। ਨੰਦ ਕੁਰ ਕਹਿੰਦੀ, ਉਹ ਮੁਸ਼ਟੰਡਾ ਹੈ, ਘਰ-ਬਾਰ ਛੱਡੀ ਫਿਰਦਾ, ਰੰਨ ਨੀ ਕੰਨ ਨੀ, ਜਾ ਤਾਂ ਆਪ ਬਣ ਜਾ ਉਹਦੇ ਵਰਗਾ, ਤੇਰਾ ਉਹਦੇ ਨਾਲ ਕੀ ਮੇਲ, ਨਿੱਤ ਡੱਫਣ ਬੈਠ ਜਾਨਾ। ਮਾਂ ਬੋਲੀ, ਭਾਈ ਗੁਆਂਢ ਮੱਥਾ ਹੈ, ਹਮਸਾਇਆ ਮਾਂ ਪਿਓ ਜਾਇਆ, ਦਾਰੂ ਪੀ ਕੇ ਸ਼ਰੀਕ ਦੇ ਘਰ ਜਾਣ ਦਾ ਕੀ ਕੰਮ, ਕੀਤੀ ਨਾ ਉਲਾਂਭੇ ਵਾਲੀ ਗੱਲ। ਲੈ ਫਿਰ ਨੰਦ ਕੁਰ ਨੇ ਬਣਾ ਸੰਵਾਰ ਕੇ ਆਖਿਆ, ਖਬਰਦਾਰ ਜੇ ਗਾਹਾਂ ਨੂੰ ਉਹ ਆਇਆ ਘਰੇ, ਕਿਵੇਂ ਗਿਆ ਉਹਨਾਂ ਦੇ ਘਰ ਤੈਨੂੰ ਨਾਲ ਲੈ ਕੇ। ਜੇ ਭਲਾ ਕੋਈ ਖਰਾਬੀ ਵਾਲੀ ਗੱਲ ਹੋ ਜਾਂਦੀ ਤੂੰ ਵਾਧੂ ਦਾ ਵਿੱਚ ਧਰਿਆ ਗਿਆ ਹੁੰਦਾ। ਨਾਲੇ ਘਰ ਬੁਲਾ ਕੇ ਬਗਾਨੇ ਲੋਕਾਂ ਨੂੰ ਦਾਰੂ ਪਿਲਾਉਣ ਦਾ ਕੋਈ ਰਾਹ ਨਹੀਂ ਭਾਈ। ਤੂੰ ਕਬੀਲਦਾਰ ਐ ਪੁੱਤ, ਉਹਦਾ ਕੀ ਐ ਛੜੇ ਮਲੰਗ ਦਾ, ਗਾਹਾਂ ਨੂੰ ਆਪਦਾ ਪੜ੍ਹਿਆ ਵਿਚਾਰੀਂ ਭਾਈ, ਤੈਨੂੰ ਹੁਣ ਦੱਸਤਾ। ਬਹੂ ਤੇ ਮਾਂ ਦੀਆਂ ਗੱਲਾਂ ਦਾ ਪ੍ਰੀਤਮ ਉੱਤੇ ਡੂੰਘਾ ਅਸਰ ਹੋਇਆ। ਉਹਨੇ ਮਨ ਹੀ ਮਨ ਮਹਿਸੂਸ ਕੀਤਾ ਕਿ ਉਸ ਦਿਨ ਗਿੰਦਰ ਦੇ ਘਰ ਅਰਜਨ ਨੂੰ ਲੈ ਕੇ ਜਾਣਾ ਠੀਕ ਹੀ ਉਹਦੀ ਗਲਤੀ ਸੀ। ਉਹਨੇ ਕੀ ਲੈਣਾ ਹੈ ਇਸ ਕੰਮ ਵਿੱਚੋਂ? ਅਰਜਨ ਨਾਲ ਦੋਸਤੀ ਹੈ ਤਾਂ ਰਾਹ ਸਿਰ ਦੀ ਰੱਖੇ। ਉਹਨੇ ਫੈਸਲਾ ਕੀਤਾ ਕਿ ਉਹ ਮੁੜ ਕੇ ਕਦੀ ਵੀ ਅਰਜਨ ਨੂੰ ਆਪਣੇ ਘਰ ਬੁਲਾ ਕੇ ਸ਼ਰਾਬ ਨਹੀਂ ਪਿਆਵੇਗਾ ਅਤੇ ਨਾ ਹੀ ਕਦੇ ਉਹਦੇ ਨਾਲ ਹਰਨਾਮੀ ਦੀ ਗੱਲ ਤੋਰੇਗਾ। ਹਰਨਾਮੀ ਸੰਬੰਧੀ ਉਹਨੂੰ ਉਕਸਾਵੇਗਾ ਵੀ ਨਹੀਂ। ਗਿੰਦਰ ਕੇ ਘਰ ਮੁੜ ਕੇ ਜਾਣ ਦਾ ਤਾਂ ਸਵਾਲ ਹੀ ਨਹੀਂ। ਗਵਾਂਢ ਮੱਥਾ ਹੈ, ਉਹਨੇ ਕੀ ਲੈਣਾ ਹੈ ਇਸ ਪੰਗੇ ਵਿੱਚੋਂ? ਉਹਨੂੰ ਕੀ ਮਿਲੇਗਾ ਅਰਜਨ ਦੀ ਯਾਰੀ ਹਰਨਾਮੀ ਨਾਲ ਪਵਾ ਕੇ? ਉਸ ਦਿਨ ਗਿੰਦਰ ਕੇ ਬਾਹਰਲੇ ਘਰ ਐਵੇਂ ਸ਼ਰਾਬ ਦੇ ਨਸ਼ੇ ਵਿੱਚ ਉਹ ਹਰਨਾਮੀ ਦੀ ਗੱਲ ਉਹਦੇ ਕੋਲ ਤੋਰ ਬੈਠਾ ਤੇ ਫੇਰ ਪਿਛਲੀ ਰਾਤ ਗਿੰਦਰ ਕੇ ਘਰ ਅਰਜਨ ਨੂੰ ਲਿਜਾ ਕੇ ਤਾਂ ਉਹਨੇ ਬਹੁਤ ਭਾਰੀ ਗਲਤੀ ਕੀਤੀ। ਹਰਨਾਮੀ ਭਾਵੇਂ ਕਿਹੋ ਜਿਹੀ ਹੋਵੇ, ਪਰ ਗਿੰਦਰ ਤੇ ਬੁੜੇ ਕੇਹਰ ਸਿੰਘ ਬਾਰੇ ਤਾਂ ਉਹਨੂੰ ਕੁਝ ਸੋਚਣਾ ਚਾਹੀਦਾ ਹੈ। ਪਿਛਲੀ ਰਾਤ ਉਹਨਾਂ ਦੇ ਘਰ ਸ਼ਰਾਬੀ ਹੋ ਕੇ ਗਏ, ਉਹ ਪਤਾ ਨਹੀਂ ਕਿੰਨਾ ਕੁ ਗਿਲਾ ਕਰੀ ਬੈਠੇ ਹੋਣਗੇ। ਉਸੇ ਵੇਲੇ ਆਪਣੇ ਹੀ ਘਰ ਵਿੱਚ ਉਹ ਕੀ ਬੋਲਦੇ? ਚਾਚਾ ਕੇਹਰ ਸਿੰਘ ਕਹੇਗਾ ਤਾਂ ਜ਼ਰੂਰ, ਚਾਹੇ ਗੋਲ-ਮੋਲ ਢੰਗ ਨਾਲ ਹੀ ਕਹੇ। ਪ੍ਰੀਤਮ ਨੇ ਸੋਚਿਆ ਕਿ ਉਹ ਬਾਹਰ-ਬਾਹਰ ਹੀ ਅਰਜਨ ਨੂੰ ਮਿਲ ਲਿਆ ਕਰੇਗਾ, ਉਹਦੇ ਨਾਲ ਦੋਸਤੀ ਤਾਂ ਰੱਖੇਗਾ, ਪਰ ਦੂਰ-ਦੂਰ ਦੀ। ਉਹਨੂੰ ਆਪ ਹੀ ਕਹਿ ਦੇਵੇਗਾ ਕਿ ਭਰਾਵਾ, ਹੁਣ ਤੂੰ ਜਾਣ ਤੇ ਤੇਰਾ ਕੰਮ ਜਾਣੇ, ਮੈਨੂੰ ਵਿੱਚ ਨਾ ਲਿਆਈਂ ਕਿਸੇ ਗੱਲ ਦੇ, ਮੈਂ ਤਾਂ ਗਰੀਬ ਜਿਹਾ ਆਦਮੀ ਹਾਂ, ਐਵੇਂ ਐਵੇਂ ਵਿੱਚ ਹੀ ਮਾਰਿਆ ਜਾਵਾਂਗਾ। ਉਹਨੇ ਸੋਚਿਆ, ਸਗੋਂ ਉਹ ਅਰਜਨ ਨੂੰ ਸਮਝਾ ਦੇਵੇਗਾ ਕਿ ਉਹ ਹਰਨਾਮੀ ਵਾਲੇ ਰਾਹ ਨਾ ਪਵੇ।
ਉਸ ਦਿਨ ਤਾਂ ਉਹਨੇ ਐਵੇਂ ਸ਼ੁਗਲ-ਸ਼ੁਗਲ ਵਿੱਚ ਹੀ ਗਿੰਦਰ ਦੇ ਬਾਹਰਲੇ ਘਰ ਗੱਲ ਛੇੜ ਲਈ ਸੀ। ਸ਼ੁਗਲ-ਸ਼ੁਗਲ ਵਿੱਚ ਹੀ ਉਹ ਉਹਨਾਂ ਦੇ ਘਰ ਦਾਰੂ ਪੀ ਕੇ ਚਲੇ ਗਏ ਸਨ। ਬਸ ਇੱਕ ਦਿਨ ਦਾ ਸ਼ੁਗਲ ਹੋ ਗਿਆ, ਇਹ ਤੋਂ ਵੱਧ ਨਹੀਂ। ਪਰ ਪ੍ਰੀਤਮ ਭੋਲੇ ਨੂੰ ਕੀ ਪਤਾ ਸੀ ਕਿ ਅਰਜਨ ਤਾਂ ਉਸ ਰਾਤ ਕੰਡੇ ਬੀਜ ਵੀ ਆਇਆ ਸੀ। ਉਹਦੇ ਮੂੰਹ ਉੱਤੇ ਹਰਨਾਮੀ ਨੇ ਗੜਬੀ ਵਿੱਚ ਉਂਗਲ ਡੁਬੋ ਕੇ ਛਿੱਟੇ ਕੀ ਮਾਰੇ ਸਨ। ਬਸ ਕਿਸੇ ਹੋਣੀ ਜਾਂ ਅਣਹੋਣੀ ਦਾ ਬੀਜ ਬੀਜਿਆ ਗਿਆ ਸੀ। ਤਿੰਨ ਚਾਰ ਦਿਨਾਂ ਪਿੱਛੋਂ ਉਹ ਸੱਥ ਵਿੱਚ ਮਿਲੇ। ਲੋਕ ਖੁੰਢਾਂ ਉੱਤੇ ਬੈਠੇ ਧੁੱਪ ਸੇਕ ਰਹੇ ਸਨ। ਪ੍ਰੀਤਮ ਉੱਥੇ ਹੀ ਇੱਕ ਖੁੰਢ ਉੱਤੇ ਬੈਠਾ ਅਖ਼ਬਾਰ ਸੁਣ ਰਿਹਾ ਸੀ। ਚਾਰ ਜਮਾਤਾਂ ਪਾਸ ਫੌਜੀ ਪੈਨਸ਼ਨਰ ਮਿਲਖਾ ਸਿੰਘ ਉਰਦੂ ਦਾ ਅਖ਼ਬਾਰ ਪੜ੍ਹ ਕੇ ਸੁਣਾ ਰਿਹਾ ਸੀ। ਦੂਜੀ ਵੱਡੀ ਸੰਸਾਰ ਜੰਗ ਲੱਗੀ ਹੋਈ ਸੀ। ਹਿਟਲਰ ਤੇ ਚਰਚਲ ਦੇ ਨਾਵਾਂ ਨੂੰ ਹਰ ਪਿੰਡ ਜਾਣਦਾ ਸੀ। ਪਿੰਡ ਵਿੱਚੋਂ ਬੇਸ਼ੁਮਾਰ ਲੋਕ ਭਰਤੀ ਹੋ ਕੇ ਬਰਤਾਨੀਆ ਦੀ ਫੌਜ ਵਿੱਚ ਦੂਰ ਦੁਰੇਡੇ ਦੇਸ਼ਾਂ ਦੀਆਂ ਧਰਤੀਆਂ ਉੱਤੇ ਲੜ ਰਹੇ ਸਨ। ਦੂਰ ਦੁਰੇਡੇ ਦੇਸ਼ਾਂ ਵਿੱਚ ਲੱਗੀਆਂ ਹੋਈਆਂ ਲੜਾਈਆਂ ਦੀਆਂ ਖ਼ਬਰਾਂ ਜਦੋਂ ਇੱਧਰ ਅਖ਼ਬਾਰਾਂ ਵਿੱਚ ਛਪਦੀਆਂ ਤਾਂ ਪਿੰਡ ਦੀਆਂ ਸੱਥਾਂ ਵਿੱਚ ਬੈਠ ਕੇ ਲੋਕ ਬੜੇ ਗਹੁ ਨਾਲ ਸੁਣਦੇ। ਉਹਨਾਂ ਦਿਨਾਂ ਵਿੱਚ ਅਖ਼ਬਾਰ ਪਿੰਡ ਵਿੱਚ ਆਉਂਦਾ ਵੀ ਤਾਂ ਮਸਾਂ-ਮਸਾਂ ਇੱਕ ਅੱਧ। ਰਾਮਪੁਰਾ ਮੰਡੀ ਤੋਂ ਕੋਈ ਜਣਾ ਅਖ਼ਬਾਰ ਲੈ ਆਉਂਦਾ। ਫੌਜੀ ਪੈਨਸ਼ਨਰ ਮਿਲਖਾ ਸਿੰਘ ਹੀ ਇਹ ਅਖ਼ਬਾਰ ਮੰਗਵਾਉਂਦਾ। ਅਰਜਨ ਦੂਰੋਂ ਆਉਂਦਾ ਜਦੋਂ ਹੀ ਪ੍ਰੀਤਮ ਨੂੰ ਦਿਸਿਆ ਤਾਂ ਉਹ ਉੱਠ ਕੇ ਉਹਨੂੰ ਇੱਕ ਪਾਸੇ ਲੈ ਗਿਆ ਤੇ ਸਾਰੀ ਗੱਲ ਸਮਝਾਈ। ਕਹਿੰਦਾ, ਭਰਾਵਾ, ਸਾਡੇ ਘਰ ਤਾਂ ਓਦਣ ਦਾ ਹੀ ਕਲੇਸ਼ ਪਿਆ ਹੋਇਆ, ਤੂੰ ਬਖਸ਼, ਮੈਂ ਤੇਰੀ ਕੈਲੀ ਗਊ ਆਂ, ਗੁੱਸਾ ਨਾ ਮੰਨੀਂ। ਅਰਜਨ ਨੇ ਥੋੜ੍ਹੀ ਦੇਰ ਸੋਚਿਆ ਤੇ ਫਿਰ ਕਹਿਣ ਲੱਗਿਆ, ਐਡੀ ਕਿਹੜੀ ਗੱਲ ਐ ਪ੍ਰੀਤਮਾ, ਆਪਾਂ ਨਹੀਂ ਆਉਂਦੇ ਮੁੜ ਕੇ ਤੁਹਾਡੇ ਘਰ। ਨੰਦ ਕੁਰ ਤੇ ਤਾਈ ਨੂੰ ਕਾਹਨੂੰ ਨਾਰਾਜ਼ ਕਰਨਾ ਐਵੇਂ। ਹੈਂ, ਵੇਖ, ਮੰਨ ਗਿਆ ਨਾ ਗੁੱਸਾ? ਪ੍ਰੀਤਮ ਨੇ ਆਖਿਆ। ਗੁੱਸਾ ਨਹੀਂ ਯਾਰ, ਮੈਂ ਤਾਂ ਸੱਚੀਓਂ ਕਹਿਣਾ। ਅਰਜਨ ਮੁਸਕਰਾਉਣ ਲੱਗਿਆ। ਉਸ ਦਿਨ ਦਾਰੂ ਪੀਤੀ ਤਾਂ ਹੋ ਗਈ ਕਮ ਅਕਲੀ ਆਪਾਂ ਤੋਂ। ਆਪਾਂ ਕੀ ਲੈਣਾ ਸੀ ਗਿੰਦਰ ਦੇ ਘਰ ਜਾ ਕੇ। ਮੈਂ ਤਾਂ ਆਪ ਨਮੋਸ਼ੀ ਮੰਨੀ ਬੈਠਾਂ, ਉਦਣ ਦਾ ਹੀ ਝੋਰਾ ਕਰੀ ਜਾਨਾ। ਐਨੀ ਗੱਲ ਕਰਕੇ ਉਹ ਪੈਨਸ਼ਨੀਏ ਕੋਲ ਆ ਬੈਠੇ ਤੇ ਉਹਦਾ ਅਖ਼ਬਾਰ ਸੁਣਨ ਲੱਗੇ। ਐਨਕ ਵਿੱਚ ਦੀ ਝਾਕ ਕੇ ਉਹਨੇ ਮੁੰਡਿਆਂ ਨੂੰ ਤਾੜਿਆ ਤੇ ਅਖ਼ਬਾਰ ਪੜ੍ਹਨਾ ਛੱਡ ਕੇ ਅਰਜਨ ਨੂੰ ਕਹਿਣ ਲੱਗਿਆ, ਦੇਖ ਗੱਭਰੂਆ, ਕਿੱਦਾਂ ਪਾ ਰਹੇ ਨੇ ਭਾਜੜਾਂ ਪੰਜਾਬੀ ਜਵਾਨ ਲੜਾਈ 'ਚ ਦੁਸ਼ਮਣਾਂ ਨੂੰ। ਕਿਹੜਾ ਦੁਸ਼ਮਣ? ਅਰਜਨ ਨੇ ਪੁੱਛਿਆ। ਵਾਹ ਓਏ ਗੱਭਰੂਆ, ਪਤਾ ਨਹੀਂ ਤੈਨੂੰ? ਅੰਗਰੇਜ਼ ਜਿੱਤ ਰਹੇ ਨੇ, ਜਰਮਨੀ ਹਾਰ ਰਿਹਾ। ਜਰਮਨ ਸਾਡਾ ਦੁਸ਼ਮਣ ਹੈ। ਸਾਡਾ ਦੁਸ਼ਮਣ ਕਿਵੇਂ ਹੋਇਆ ਚਾਚਾ ਸਿਆਂ? ਅੰਗਰੇਜ਼ ਦਾ ਦੁਸ਼ਮਣ ਹੋਊ। ਮੁੰਡੇ ਨੇ ਸੱਚੀ ਗੱਲ ਆਖੀ। ਬਈ ਇੰਡੀਆ ਦੇ ਜਵਾਨ ਅੰਗਰੇਜ਼ ਵਾਸਤੇ ਹੀ ਲੜ ਰਹੇ ਨੇ ਜੰਗ ਦੇ ਮੈਦਾਨ 'ਚ। ਅੰਗਰੇਜ਼ਾਂ ਦਾ ਦੁਸ਼ਮਣ ਸਾਡਾ ਦੁਸ਼ਮਣ। ਮਿਲਖਾ ਸਿੰਘ ਉਹਨੂੰ ਸਮਝਾਉਣ ਲੱਗਿਆ। ਸਾਡਾ ਦੁਸ਼ਮਣ ਤਾਂ ਅੰਗਰੇਜ਼ ਹੈ ਚਾਚਾ ਸਿਆਂ, ਜਿਹੜਾ ਧਿੰਗੋ ਜੋਰੀ ਸਾਡੇ ਤੇ ਰਾਜ ਕਰਦਾ। ਅਸੀਂ ਗੁਲਾਮ ਆਂ ਅੰਗਰੇਜ਼ਾਂ ਦੇ। ਆਪਣੀ ਫੌਜ 'ਚੋਂ ਭਰਤੀ ਤਾਂ ਸਾਨੂੰ ਮੱਲੋ ਜੋਰੀ ਕੀਤਾ ਹੋਇਆ ਅੰਗਰੇਜ਼ ਨੇ।
ਅਰਜਨ ਨੇ ਆਖਿਆ। ਉਹਨੇ ਮਿਲਖੀ ਬਾਣੀਏ ਦੀ ਹੱਟੀ ਉੱਤੇ ਇੱਕ ਦਿਨ ਇਹ ਸਭ ਗੱਲਾਂ ਸੁਣੀਆਂ ਸਨ। ਜਿਵੇਂ ਸੁਣੀਆਂ ਸਨ, ਉਵੇਂ ਹੀ ਇੱਥੇ ਹੁਣ ਕਹਿ ਦਿੱਤੀਆਂ। ਅਰਜਨ ਦੀਆਂ ਗੱਲਾਂ ਸੁਣ ਕੇ ਮਿਲਖਾ ਸਿੰਘ ਉਹਦੇ ਵੱਲ ਗਹਿਰੀਆਂ ਅੱਖਾਂ ਨਾਲ ਝਾਕਣ ਲੱਗਿਆ। ਫੇਰ ਨਹੀਂ ਉਹ ਬੋਲਿਆ। ਗੁਣਨ ਗੁਣਨ ਕਰਕੇ ਅਖਬਾਰ ਦੀ ਨਵੀਂ ਖ਼ਬਰ ਪੜ੍ਹਨ ਲੱਗਿਆ। ਦੁਪਹਿਰ ਦਾ ਵੇਲਾ ਸੀ। ਪ੍ਰੀਤਮ ਉਸ ਦਿਨ ਖੇਤ ਨਹੀਂ ਗਿਆ ਸੀ। ਅਰਜਨ ਨੂੰ ਤਾਂ ਘਰ-ਬਾਰ ਦਾ ਕੰਮ ਹੁੰਦਾ ਹੀ ਕੋਈ ਨਹੀਂ ਸੀ। ਉਹ ਤਾਂ ਬਸ ਮਸਤ ਮਲੰਗ ਸੀ। ਇੱਥੇ ਬੈਠ, ਉੱਥੇ ਬੈਠ, ਵੱਧ ਤੋਂ ਵੱਧ ਸਾਧ ਦਾ ਡੇਰਾ। ਹੋਰ ਨਹੀਂ ਤਾਂ ਗਲੀਆਂ ਦੇ ਚੱਕਰ, ਨਵੀਆਂ ਬਹੂਆਂ ਦੇ ਝਾਕੇ, ਲੁਕ ਛਿਪ ਕੇ ਉੱਠਦੀਆਂ ਜਵਾਨੀਆਂ ਦੀ ਚਰਚਾ। ਪ੍ਰੀਤਮ ਸੱਥ ਵਿੱਚ ਬੈਠਾ ਰਿਹਾ ਤੇ ਅਰਜਨ ਪਤਾ ਨਹੀਂ ਕੀ ਸੋਚ ਕੇ ਉੱਥੋਂ ਉੱਠਿਆ ਤੇ ਆਪਣੇ ਘਰ ਨੂੰ ਚੱਲ ਪਿਆ। ਪ੍ਰਤਾਪੇ ਕੀ ਸ਼ਿਆਮੋ ਉਹਦੇ ਨਾਲ ਖੁੱਲ੍ਹੀ ਸੀ। ਘਰ ਜਾ ਕੇ ਚਾਹ ਪੀਂਦਿਆਂ ਉਹਨੂੰ ਇਹ ਸਕੀਮ ਸੁੱਝੀ, ਕਿਵੇਂ ਨਾ ਕਿਵੇਂ ਸ਼ਿਆਮੋ ਨੂੰ ਵਿੱਚ ਪਾਇਆ ਜਾਵੇ। ਉਹੀ ਇੱਕ ਹੈ ਜੋ ਵਿਧਾ ਮੇਲ ਸਕਦੀ ਹੈ। ਅਰਜਨ ਨੂੰ ਪਤਾ ਸੀ, ਸ਼ਿਆਮੋ ਨੇ ਪਹਿਲਾਂ ਵੀ ਦੋ ਤਿੰਨ ਮੁੰਡਿਆਂ ਦਾ ਕੰਮ ਕੀਤਾ ਸੀ। ਜੇ ਕਿਸੇ ਕੁੜੀ ਜਾਂ ਬਹੂ ਵੱਲੋਂ ਜੁੱਤੀਆਂ ਪੈ ਜਾਂਦੀਆਂ, ਉਹ ਤਾਂ ਫੇਰ ਵੀ ਸ਼ਰਮ ਨਹੀਂ ਮੰਨਦੀ ਸੀ। ਬਸ ਖਾਣ ਦੀ ਕੁੱਤੀ ਸੀ। ਸ਼ਰਾਬ ਪੀਂਦੀ ਤੇ ਮਾਸ ਖਾਂਦੀ, ਰੁਪਈਏ ਵੀ ਲੈ ਲੈਂਦੀ। ਚਾਹ ਪੀ ਕੇ ਉਹ ਘਰੋਂ ਨਿਕਲਿਆ ਤੇ ਪ੍ਰਤਾਪੇ ਦੇ ਘਰ ਜਾ ਪਹੁੰਚਿਆ। ਦੋਵੇਂ ਮੁੰਡੇ ਤੇ ਪ੍ਰਤਾਪਾ ਬੁੜ੍ਹਾ ਖੇਤੋਂ ਨਹੀਂ ਮੁੜੇ ਸਨ। ਬੁੜ੍ਹੀ ਅਗਵਾੜ ਵਿੱਚ ਹੀ ਕਿਸੇ ਦੇ ਘਰ ਗਈ ਹੋਈ ਸੀ। ਸ਼ਿਆਮੋ ਇਕੱਲੀ ਸੀ ਤੇ ਚਰਖਾ ਕੱਤ ਰਹੀ ਸੀ। ਪਹਿਲਾਂ ਤਾਂ ਅਰਜਨ ਉਹਨਾਂ ਦੇ ਵਿਹੜੇ ਵਿੱਚ ਜਾ ਖੜ੍ਹਿਆ ਤੇ ਫਿਰ ਦਿਲ ਤਕੜਾ ਕਰਕੇ ਆਖਿਆ, ਭਾਬੀ ਸਾਹਿਬ, ਸਤਿ ਸ੍ਰੀ ਅਕਾਲ। ਤਾਈ ਕਿੱਥੇ ਐ? ਦਿਸਦੀ ਨਹੀਂ। ਆ ਭਾਈ ਅਰਜਣਾ, ਕਿਵੇਂ ਆਇਆ? ਬੁੜ੍ਹੀ ਤਾਂ ਕਿਸੇ ਦੇ ਬੈਠਣ ਗਈ ਐ, ਕੋਈ ਮਰਗ ਹੋ ਗਈ। ਬਹਿ ਜਾ, ਪੀੜ੍ਹੀ ਲੈ ਲੈ, ਖੜ੍ਹਾ ਕਿਉਂ ਐ? ਸ਼ਿਆਮੋ ਨੇ ਪੂਰਾ ਆਦਰ ਸਤਿਕਾਰ ਦਿਖਾਇਆ। ਤਾਇਆ ਵੀ ਨਹੀਂ ਘਰੇ? ਮੁੰਡੇ? ਅਰਜਨ ਨੇ ਆਸਾ-ਪਾਸਾ ਜਿਹਾ ਵੇਖ ਕੇ ਪੁੱਛਿਆ। ਸਭ ਖੇਤ ਗਏ ਐ। ਸ਼ਿਆਮੋ ਨੇ ਚਰਖਾ ਠੱਲ੍ਹ ਲਿਆ। ਉਹ ਪੀੜ੍ਹੀ ਲੈ ਕੇ ਬੈਠ ਗਿਆ। ਕਹਿੰਦਾ, ਮੈਂ ਤਾਂ ਫੌਜੀ ਦਾ ਪਤਾ ਲੈਣ ਆਇਆ, ਕੋਈ ਚਿੱਠੀ ਚਪੱਠੀ ਆਉਂਦੀ ਐ? ਫੌਜੀ ਤੇਰਾ ਨੰਬਰ ਨੌ, ਕੱਲ੍ਹ ਹੀ ਚਿੱਠੀ ਆਈ ਐ, ਉਹਨੇ ਦੱਸਿਆ ਤੇ ਅਰਜਨ ਵੱਲ ਗਹੁ ਨਾਲ ਦੇਖਣ ਲੱਗੀ। ਕੋਈ ਪੈਸੇ-ਪੂਸੇ ਵੀ ਘੱਲ ਦਿੰਦਾ ਫੌਜੀ ਘਰ ਨੂੰ ਜਾਂ ਸਭ ਉੱਥੇ ਹੀ ਛਕ ਛਕਾ ਜਾਂਦਾ? ਪੰਜਵੇਂ ਛੇਵੇਂ ਮਹੀਨੇ ਕਦੇ ਆ ਹੀ ਜਾਂਦਾ ਮਨੀ ਆਰਡਰ ਸੌ ਪੰਜਾਹ ਦਾ, ਨਹੀਂ ਤਾਂ ਜਦੋਂ ਛੁੱਟੀ ਮਿਲਦੀ ਐ ਇਕੱਠਾ ਪੈਸਾ ਲੈ ਆਉਂਦਾ। ਕਮਾਊ ਪੁੱਤ ਐ, ਦੂਜਿਆਂ ਵਾਂਗੂ ਪਿੰਡ 'ਚ ਆ ਕੇ ਦਾਰੂ ਨਹੀਂ ਪੀਂਦਾ। ਵੇਖਿਆ ਕਦੇ ਉਹਨੂੰ ਦਾਰੂ ਪੀਂਦੇ ਨੂੰ? ਦਾਰੂ ਪੀਣ ਨੂੰ ਆਪਾਂ ਥੋੜ੍ਹੇ ਆਂ ਭਾਬੀ ਸਾਹਿਬ, ਕਹਿ ਕੇ ਉਹ ਹੱਸ ਪਿਆ। ਤੈਨੂੰ ਕਿਵੇਂ ਪਤਾ ਐ ਵੇ? ਉਹ ਅੱਖਾਂ ਵਿੱਚ ਹੱਸ ਕੇ ਬੋਲੀ।
ਮੈਨੂੰ ਪਤਾ ਐ ਤਾਂ ਕਹਿਣਾ, ਸੁਣਿਆ ਸੀ ਮੈਂ। ਸਭ ਝੂਠ, ਕੋਈ ਕੁਛ ਆਖੀ ਜਾਵੇ। ਨਹੀਂ ਭਾਬੀ ਸਾਹਿਬ। ਅਰਜਨ ਛੇਤੀ ਦੇ ਕੇ ਆਪਣੀ ਗੱਲ ਕਰਨੀ ਚਾਹੁੰਦਾ ਸੀ, ਪਰ ਉਹਨੂੰ ਝਿਜਕ ਜਿਹੀ ਪੈ ਗਈ ਸੀ ਤੇ ਫਿਰ ਸ਼ਿਆਮੋ ਨੇ ਆਪ ਹੀ ਪੁੱਛ ਲਿਆ, ਤੂੰ ਆਇਆ ਦੱਸ ਕਿਵੇਂ ਐ? ਪਹਿਲਾਂ ਨਾ ਕਦੇ ਆ ਗਿਆ ਫੌਜੀ ਦਾ ਪਤਾ ਲੈਣ। ਨਹੀਂ ਸ਼ਿਆਮ ਕੁਰੇ, ਗੱਲ ਤਾਂ ਕੋਈ ਨਹੀਂ। ਉਹ ਸੰਗ ਰਿਹਾ ਸੀ। ਨਹੀਂ, ਤੂੰ ਛੇਤੀ ਦੱਸ, ਬੁੜੀ ਆਉਣ ਵਾਲੀ ਐ। ਸ਼ਿਆਮੋ ਨੇ ਕਾਹਲ ਦਿਖਾਈ ਤੇ ਚਰਖੇ ਉੱਤੇ ਤੰਦ ਕੱਢਣ ਲੱਗੀ। ਅਰਜਨ ਪੀੜ੍ਹੀ ਤੋਂ ਉੱਠਿਆ। ਉਹਨੇ ਫੱਟਾਂ ਦੀ ਕਸਣ ਨੂੰ ਹੱਥ ਪਾ ਕੇ ਚਰਖਾ ਖੜ੍ਹਾ ਲਿਆ। ਦਸਾਂ ਦਾ ਇੱਕ ਨੋਟ ਸ਼ਿਆਮੋ ਦੀ ਝੋਲੀ ਵਿੱਚ ਸੁੱਟ ਦਿੱਤਾ ਤੇ ਹੱਥ ਬੰਨ੍ਹ ਕੇ ਖੜ੍ਹ ਗਿਆ। ਇੱਕ ਪੈਰ ਚੁੱਕ ਕੇ ਦੂਜੇ ਪੈਰ ਉੱਤੇ ਰੱਖ ਲਿਆ। ਸਾਰਾ ਵਜੂਦ ਇੱਕ ਟੰਗ ਦੇ ਭਾਰ। ਉਹ ਸੁੰਨ ਦੀ ਸੁੰਨ ਬੈਠੀ ਹੋਈ ਸੀ। ਝੋਲੀ ਵਿੱਚੋਂ ਨੋਟ ਚੁੱਕ ਕੇ ਮੋੜਨ ਲੱਗੀ। ਉਹ ਕਹਿੰਦਾ, ਇਹ ਤਾਂ ਰੱਖ, ਤਾਂ ਫਿਰ ਗੱਲ ਵੀ ਦੱਸ, ਤੂੰ ਚਾਹੁੰਦਾ ਕੀ ਐ? ਉਹ ਉਹਦੇ ਸਾਹਮਣੇ ਬੈਠ ਗਿਆ ਤੇ ਚਰਖੇ ਦੇ ਫੱਟਾਂ ਨੂੰ ਦੋਵੇਂ ਹੱਥ ਪਾ ਕੇ ਪੱਬਾਂ ਭਾਰ ਹੋ ਗਿਆ। ਉਹਦੇ ਕੋਲ ਕੇਰੇ ਕੀ ਬਹੂ ਹਰਨਾਮੀ ਦੀ ਗੱਲ ਕਰਨ ਲੱਗਿਆ। ਅੱਜ ਲਈ ਇੱਥੇ ਹੀ ਸਮਾਪਤੀ ਕਰਦੇ ਹਾਂ। ਕੱਲ੍ਹ ਪੜ੍ਹਾਂਗੇ ਆਪਾਂ ਇਸ ਕਿਤਾਬ ਨੂੰ ਅੱਗੇ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ Kitab Kafila ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।